ਸਤਿ ਸ਼੍ਰੀ ਅਕਾਲ ਜੀ, ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਪਹਿਲੀ ਤਿਮਾਹੀ ਦੌਰਾਨ ਕੈਨੇਡਾ ਦੀ ਜੀਡੀਪੀ ਦੋ ਪੁਆਇੰਟ ਦੋ ਫੀਸਦ ਦੀ ਦਰ ਦੇ ਨਾਲ ਵਧੀ, ਵਿਕਾਸ ਦਰ ਉਮੀਦ ਦੇ ਨਾਲੋਂ ਕਿਤੋਂ ਬਿਹਤਰ। ਬੀਸੀ ਦੇ ਪੀਸ ਰਿਵਰ ਖੇਤਰ ਦੇ ਵਿੱਚ ਜੰਗਲੀ ਅੱਗ ਦੇ ਕਾਰਨ ਨਿਕਾਸੀ ਦੇ ਹੁਕਮ ਕੀਤੇ ਗਏ ਜਾਰੀ। ਐਗਸਿਸ ਦੇ ਨੇੜੇ ਇੱਕ ਪੁਆਇੰਟ ਤਿੰਨ ਹੈਕਟੇਅਰ ਜੰਗਲ ਦੀ ਅੱਗ ਸੜੀ। ਜੌਬਸ ਮੰਤਰੀ ਪੈਟੀ ਹਾਇਰੋ ਨੇ ਆਟਵਾ ਦੇ ਵਿੱਚ ਡਾਕ ਯੂਨੀਅਨ ਦੇ ਅਧਿਕਾਰੀਆਂ ਦੇ ਨਾਲ ਕੀਤੀ ਮੁਲਾਕਾਤ। ਯੂਨੀਅਨ ਦੇ ਵੱਲੋਂ ਸ਼ਨੀਵਾਰ ਨੂੰ ਦੇਸ਼ ਦੇ ਵਿੱਚ ਪ੍ਰਦਰਸ਼ਨ ਕਰਨ ਦੀ ਯੋਜਨਾ। ਖਬਰਾਂ ਵਿਸਥਾਰ ਦੇ ਨਾਲ। ਸਭ ਤੋਂ ਪਹਿਲਾਂ ਅਪਡੇਟ ਜਾਰੀ ਕਰ ਦਈਏ ਕਿ ਨੌਕਰੀਆਂ ਬਾਰੇ ਮੰਤਰੀ ਜਿਹੜੇ ਨੇ ਪੈਰੀ ਹਾਇਰੂ ਦੇ ਵੱਲੋਂ ਆਟਵਾ ਦੇ ਵਿੱਚ ਡਾਕ ਯੂਨੀਅਨ ਦੇ ਅਧਿਕਾਰੀਆਂ ਦੇ ਨਾਲ ਮੁਲਾਕਾਤ ਕੀਤੀ ਗਈ, ਜਦੋਂ ਕਿ ਕੈਨੇਡਾ ਪੋਸਟ ਤੇ ਓਵਰ ਟਾਈਮ ਜਿਹੜਾ ਹੈ ਉਸ ਦੀ ਪਾਬੰਦੀ ਅਤੇ ਡਾਕ ਦੀ ਘਟਦੀ ਮਾਤਰਾ ਮੁਸ਼ਕਲਾਂ ਦਾ ਸਾਹਮਣਾ ਕਰ ਰਹੀ ਹੈ। Canadian Union of Postal Workers ਦਾ ਕਹਿਣਾ ਹੈ ਕਿ ਬੁੱਧਵਾਰ ਨੂੰ ਮੁੜ ਸ਼ੁਰੂ ਹੋਣ ਵਾਲੀਆਂ ਜਿਹੜੀਆਂ ਵਾਰਤਾਵਾਂ ਤੋਂ ਬਾਅਦ ਦੁਪਹਿਰ ਦੀ ਬੈਠਕ ਕਿਰਤ ਮੰਤਰੀ ਜੌਨ ਜਰਸ਼ੈਲੀ ਦੇ ਨਾਲ ਜਿਹੜੀ ਹੈ ਉਹ ਅੱਗੇ ਵਧ ਰਹੀ ਹੈ। ਕੈਨੇਡਾ ਪੋਸਟ ਨੇ ਇਸ ਹਫਤੇ ਦੇ ਸ਼ੁਰੂ ਦੇ ਵਿੱਚ ਪਚਵੰਜਾ ਹਜ਼ਾਰ ਕਾਮਿਆਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਨੂੰ ਜਿਹੜੀ ਹੈ ਉਹ ਪੇਸ਼ਕਸ਼ਾਂ ਪੇਸ਼ ਕੀਤੀਆਂ, ਜਿਸ ਦੇ ਵਿੱਚ ਜਿਹੜੀਆਂ ਨੇ ਉਹ ਰਿਆਇਤਾਂ ਸ਼ਾਮਿਲ ਸਨ, ਜਿਨ੍ਹਾਂ ਦੇ ਵਿੱਚ ਲਾਜ਼ਮੀ ਓਵਰ ਟਾਈਮ ਦਾ ਅੰਤ ਜਿਹੜਾ ਹੈ ਉਹ ਓਵਰ ਟਾਈਮ ਦਾ ਅੰਤ ਅਤੇ ਇਹ ਡਾਲਰ ਇੱਕ ਹਜ਼ਾਰ ਤੱਕ ਦਾ ਸਾਈਨਿੰਗ ਬੋਨਸ ਸ਼ਾਮਿਲ ਸੀ। ਪਰ ਇਹ ਚਾਰ ਸਾਲਾਂ ਦੇ ਵਿੱਚ ਚੌਦਾਂ ਫੀਸਦ ਸੰਚਤ ਤਨਖਾਹ ਵਾਧੇ ਅਤੇ ਵੀਕਐਂਡ ਸ਼ਿਫਟਾਂ ਦੇ ਵਿੱਚ ਜਿਹੜੀ ਹੈ ਉਹ ਪਾਰਟ ਟਾਈਮ ਸਟਾਫ ਦੇ ਪ੍ਰਸਤਾਵ ਤੇ ਅੜਿਆ ਰਿਹਾ, ਜੋ ਕਿ ਗੱਲਬਾਤ ਦੇ ਵਿੱਚ ਇੱਕ ਵੱਡਾ ਮੁੱਦਾ ਸੀ। ਕਰਾਊਨ ਕਾਰਪੋਰੇਸ਼ਨ ਨੇ ਇਸ ਹਫਤੇ ਕਿਹਾ ਕਿ ਇਸ ਨੇ ਪਿਛਲੇ ਸਾਲ ਲਗਭਗ ਜਿਹੜਾ ਉਹ ਡਾਲਰ ਇੱਕ ਪੁਆਇੰਟ ਤਿੰਨ ਬਿਲੀਅਨ ਦਾ ਜਿਹੜਾ ਉਹ ਸੰਚਾਲਨ ਘਾਟਾ ਦਰਜ ਕੀਤਾ, ਜਿਸ ਦੇ ਨਾਲ ਇਸ ਦੇ ਕਾਰੋਬਾਰੀ ਮਾਡਲ ਬਾਰੇ ਜਿਹੜੀ ਹੈ ਉਹ ਹੋਰ ਸਵਾਲ ਖੜੇ ਹੋ ਗਏ ਨੇ, ਕਿਉਂਕਿ ਪੱਤਰਾਂ ਦੀ ਗਿਣਤੀ ਦੇ ਵਿੱਚ ਗਿਰਾਵਟ ਆਈ ਹੈ ਅਤੇ ਛੇ ਮਹੀਨਿਆਂ ਦੇ ਵਿੱਚ ਦੂਜੀ ਹੜਤਾਲ ਦਾ ਡਰ ਬਣਿਆ ਹੋਇਆ ਹੈ। ਯੂਨੀਅਨ ਦਾ ਕਹਿਣਾ ਹੈ ਕਿ ਸ਼ਨੀਵਾਰ ਨੂੰ ਦੇਸ਼ ਭਰ ਦੇ ਵਿੱਚ ਰੈਲੀਆਂ ਕਰਨ ਦੀ ਯੋਜਨਾ ਹੈ। ਸਟੈਟਿਸਟਿਕਸ ਕੈਨੇਡਾ ਨੇ ਸ਼ੁੱਕਰਵਾਰ ਨੂੰ ਕਿਹਾ ਹੈ ਕਿ ਕੈਨੇਡਾ ਦੀ ਅਰਥ ਵਿਵਸਥਾ ਪਹਿਲੀ ਤਿਮਾਹੀ ਦੇ ਵਿੱਚ ਸਾਲਾਨਾ ਆਧਾਰ ਦੇ ਉੱਤੇ ਦੋ ਪੁਆਇੰਟ ਦੋ ਫੀਸਦੀ ਦੀ ਦਰ ਦੇ ਨਾਲ ਵਧੀ, ਜੋ ਉਮੀਦ ਤੋਂ ਵੱਧ ਵਿਕਾਸ ਦਰ ਰਹੀ ਹੈ। ਇਹ ਵਾਧਾ ਮੁੱਖ ਤੌਰ ਦੇ ਉੱਤੇ ਨਿਰਯਾਤਾਂ ਦੇ ਜਿਹੜਾ ਉਹ ਕਾਰਨ ਹੋਇਆ, ਕਿਉਂਕਿ ਅਮਰੀਕਾ ਦੀਆਂ ਕੰਪਨੀਆਂ ਨੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਲਾਏ ਜਾਣ ਵਾਲੇ ਟੈਰਿਫਾਂ ਤੋਂ ਪਹਿਲਾਂ ਸਟਾਕ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ ਹੈ। ਹਾਲਾਂਕਿ ਆਯਾਤਾਂ ਦੇ ਵਿੱਚ ਵਾਧਾ ਜਿਹੜਾ ਹੈ ਉਹ ਵਾਧਾ ਘਟਦੇ ਘਰੇਲੂ ਖਰਚ ਅਤੇ ਕਮਜ਼ੋਰ ਅੰਤਮ ਘਰੇਲੂ ਮੰਗ ਦਰਸਾਉਂਦੇ ਹਨ ਕਿ ਦੇਸ਼ ਦੀ ਅੰਦਰੂਨੀ ਅਰਥ ਵਿਵਸਥਾ ਚੁਣੌਤੀਆਂ ਦਾ ਸਾਹਮਣਾ ਕਰ ਰਹੀ ਹੈ ਅਤੇ ਅਰਥ ਸ਼ਾਸਤਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਜਦ ਤੱਕ ਟੈਰਿਫ ਲਾਗੂ ਰਹਿੰਦੇ ਨੇ, ਇਹ ਰੁਝਾਨ ਜਿਹੜਾ ਉਹ ਜਾਰੀ ਰਹੇਗਾ। ਇਹ ਅੰਕੜੇ ਬੈਂਕ ਆਫ ਕੈਨੇਡਾ ਦੇ ਵੱਲੋਂ ਬੁੱਧਵਾਰ ਨੂੰ ਕੀਤੇ ਜਾਣ ਵਾਲੇ ਵਿਆਜ ਦਰ ਫੈਸਲੇ ਤੋਂ ਜਿਹੜਾ ਉਹ ਪਹਿਲਾਂ ਆਖਰੀ ਆਰਥਿਕ ਸੰਕੇਤ ਨੇ ਅਤੇ ਇਹ ਫੈਸਲਾ ਲੈਣ ਦੇ ਵਿੱਚ ਮਦਦ ਜਿਹੜੀ ਹੈ ਉਹ ਕਰਨਗੇ ਕਿ ਵਿਆਜ ਦਰਾਂ ਦੇ ਵਿੱਚ ਕਟੌਤੀ ਹੋਵੇ ਜਾਂ ਮੌਜੂਦਾ ਦਰ ਬਰਕਰਾਰ ਰਹੇ। ਬੀਐਮਓ ਦੇ ਮੁੱਖ ਅਰਥਸ਼ਾਸਤਰੀ ਡਗਲਸ ਪੋਰਟਰ ਨੇ ਕਿਹਾ ਹੈ ਕਿ ਜਿਹੜੇ ਇਹਨਾਂ ਦੇ ਨਾਲੋਂ, ਯਾਨੀ ਕਿ ਜੇ ਅਰਥ ਵਿਵਸਥਾ ਉਮੀਦ ਦੇ ਨਾਲੋਂ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਹੈ, ਤਾਂ ਜੀਡੀਪੀ ਦੇ ਅੰਕੜਿਆਂ ਤੋਂ ਅਰਥ ਵਿਵਸਥਾ ਦੇ ਵਿੱਚ ਕਿਸੇ ਤੰਗੀ ਦੇ ਇਸ਼ਾਰੇ ਨਹੀਂ ਮਿਲਦੇ ਅਤੇ ਇਹੀ ਸਭ ਤੋਂ ਅਹਿਮ ਗੱਲ ਹੈ। ਟਰੰਪ ਦੇ ਵੱਲੋਂ ਇਸ ਸਾਲ ਦੀ ਸ਼ੁਰੂਆਤ ਤੋਂ ਲਗਾਤਾਰ ਟੈਰਿਫਾਂ ਦੀਆਂ ਧਮਕੀਆਂ ਅਤੇ ਉਲਝਣਾਂ ਨੇ ਅਮਰੀਕਾ ਦੇ ਨਾਲ ਨਿਰਯਾਤ ਅਤੇ ਆਯਾਤ ਦੋਹਾਂ ਦੇ ਵਿੱਚ ਵਾਧਾ ਕੀਤਾ ਹੈ। ਮਾਰਚ ਦੇ ਵਿੱਚ ਟਰੰਪ ਨੇ ਕੈਨੇਡਾ ਜਿਹੜਾ ਹੈ ਉਸ ਦੇ ਉੱਤੇ ਪਹਿਲਾਂ ਕਈ ਉਤਪਾਦਾਂ ਤੇ ਫਿਰ ਖਾਸ ਤੌਰ ਤੇ ਸਟੀਲ ਅਤੇ ਐਲੂਮੀਨੀਅਮ ਦੇ ਉੱਤੇ ਟੈਰਿਫ ਲਾਏ। ਫਰਵਰੀ ਦੇ ਵਿੱਚ ਜ਼ੀਰੋ ਪੁਆਇੰਟ ਦੋ ਫੀਸਦੀ ਸੁੰਗੜਨ ਤੋਂ ਬਾਅਦ ਮਾਰਚ ਦੇ ਵਿੱਚ ਜੀਡੀਪੀ ਜ਼ੀਰੋ ਪੁਆਇੰਟ ਇੱਕ ਫੀਸਦ ਵਧੀ ਹੈ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਸ਼ੁਰੂਆਤੀ ਅਨੁਮਾਨਾਂ ਦੇ ਤਹਿਤ ਅਪ੍ਰੈਲ ਦੇ ਵਿੱਚ ਜੀਡੀਪੀ ਦੇ ਜ਼ੀਰੋ ਪੁਆਇੰਟ ਇੱਕ ਫੀਸਦੀ ਵਧਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਮਾਰਚ ਮਹੀਨੇ ਦੇ ਵਿਕਾਸ ਦਰ ਦਾ ਮੁੱਖ ਕਾਰਨ ਖਣਿਜ ਤੇਲ ਅਤੇ ਗੈਸ ਕੱਢਣ ਵਾਲੇ ਸੈਕਟਰ ਅਤੇ ਕੰਸਟਰਕਸ਼ਨ ਸੈਕਟਰ ਦੇ ਵਿੱਚ ਮੁੜ ਵਾਧਾ ਸੀ। ਰੋਇਟਰਸ ਦੇ ਵੱਲੋਂ ਸਰਵੇਖਣ ਕੀਤੇ ਗਏ ਵਿਸ਼ਲੇਸ਼ਕਾਂ ਨੇ ਅਨੁਮਾਨ ਲਾਇਆ ਸੀ ਕਿ ਪਹਿਲੀ ਤਿਮਾਹੀ ਦੇ ਵਿੱਚ ਜੀਡੀਪੀ ਇੱਕ ਪੁਆਇੰਟ ਸੱਤ ਫੀਸਦੀ ਅਤੇ ਮਾਰਚ ਦੇ ਵਿੱਚ ਜ਼ੀਰੋ ਪੁਆਇੰਟ ਇੱਕ ਫੀਸਦੀ ਵਧੇਗੀ। ਟੈਰਿਫ ਅਤੇ ਉਹਨਾਂ ਦੇ ਆਸ-ਪਾਸ ਬਣੀ ਅਨਿਸ਼ਚਿਤਤਾ ਦੇ ਅਸਰ ਦੇ ਨਿਸ਼ਾਨ ਸ਼ੁਰੂ ਹੋ ਗਏ ਨੇ, ਕਿਉਂਕਿ ਸਟੈਟਿਸਟਿਕਸ ਕੈਨੇਡਾ ਅਨੁਸਾਰ ਅੰਤਮ ਘਰੇਲੂ ਮੰਗ, ਜੋ ਕੁੱਲ ਖਪਤ ਅਤੇ ਨਿਵੇਸ਼ ਨੂੰ ਦਰਸਾਉਂਦੀ ਹੈ, ਦੋ ਹਜ਼ਾਰ ਤੇਈ ਦੇ ਅੰਤ ਤੋਂ ਬਾਅਦ ਪਹਿਲੀ ਵਾਰੀ ਨਹੀਂ ਵਧੀ। ਕੈਨੇਡਾ ਦੇ ਵਿੱਚ ਦਰਜਨਾਂ ਜੰਗਲੀ ਅੱਗਾਂ ਦਾ ਧੂੰਆਂ ਦੱਖਣ ਵੱਲ ਨੂੰ ਜਾਂਦਾ ਹੈ, ਜਿਸ ਕਾਰਨ ਵਾਯੂਮੰਡਲ ਦੇ ਵਿੱਚ ਤੇਜ਼ ਜਿਹੜੀ ਹੈ ਉਹ ਹਵਾਵਾਂ ਦੇ ਕਾਰਨ ਅਮਰੀਕਾ ਦੇ ਕੁਝ ਹਿੱਸਿਆਂ ਦੇ ਵਿੱਚ ਵੀ ਹਵਾ ਦੀ ਗੁਣਵੱਤਾ ਦੇ ਨਾਲ ਜਿਹੜਾ ਉਹ ਸਮਝੌਤਾ ਕੀਤਾ ਜਾ ਰਿਹਾ ਹੈ। ਵਾਤਾਵਰਣ ਸੁਰੱਖਿਆ ਏਜੰਸੀ ਦੇ ਜਿਹੜੇ ਏਅਰ ਨਾਓ ਅਨੁਸਾਰ ਐਰੋਹੈਡ, ਮਿਨੀਸੋਟਾ ਦੇ ਵਿੱਚ ਹਵਾ ਦੀ ਗੁਣਵੱਤਾ ਨੂੰ ਪ੍ਰਦੂਸ਼ਣ ਅਤੇ ਹੋਰ ਹਵਾ ਵਾਲੇ ਕਣਾਂ ਦੇ ਪ੍ਰਤੀ ਜਿਹੜਾ ਉਹ ਹਵਾ ਵਾਲੇ ਕਣਾਂ ਦੇ ਪ੍ਰਤੀ ਸੰਵੇਦਨਸ਼ੀਲ ਲੋਕਾਂ ਤੇ ਜਾਨਵਰਾਂ ਦੇ ਲਈ ਗੈਰ ਸਿਹਤਮੰਦ ਮੰਨਿਆ ਜਾਂਦਾ ਹੈ। ਉੱਤਰ ਪੂਰਬੀ ਮਿਨੀਸੋਟਾ, ਉੱਤਰੀ ਵਿਸਕੌਨਸਿਨ, ਸ਼ਿਕਾਗੋ ਇਹ ਜਿਹੜੇ ਖੇਤਰ ਨੇ ਤੇ ਦੱਖਣ ਪੱਛਮੀ ਮਿਸ਼ੀਗਨ ਅਤੇ ਰਾਜ ਦੇ ਪੂਰਬੀ ਉੱਤਰੀ ਪ੍ਰਾਇਦੀਪ, ਉੱਤਰੀ ਇੰਡੀਆਨਾ ਅਤੇ ਪੱਛਮੀ ਓਹਾਇਓ ਦੇ ਹੋਰ ਹਿੱਸਿਆਂ ਦੇ ਵਿੱਚ ਵੀ ਦਰਮਿਆਨੀ ਹਵਾ ਦੀ ਗੁਣਵੱਤਾ ਦੀ ਜਿਹੜੀ ਹੈ ਉਹ ਰਿਪੋਰਟ ਕੀਤੀ ਜਾ ਰਹੀ ਹੈ। ਮਿਨੀਸੋਟਾ ਦੇ ਡੁਲਥ ਦੇ ਵਿੱਚ ਰਾਸ਼ਟਰੀ ਮੌਸਮ ਸੇਵਾ ਦੇ ਮੌਸਮ ਵਿਗਿਆਨੀ ਜਿਹੜੇ ਪੈਟਰਿਕ ਆਇਲ ਨੇ ਕਿਹਾ ਹੈ ਕਿ ਅਗਲੇ ਇੱਕ ਜਾਂ ਦੋ ਦਿਨਾਂ ਦੇ ਵਿੱਚ ਸੜ ਰਹੇ ਰੁੱਖਾਂ, ਪੱਤਿਆਂ ਅਤੇ ਹੋਰ ਬਨਸਪਤੀ ਦੇ ਕਣ ਦੱਖਣ ਦੇ ਵੱਲ ਓਕਲਾਹੋਮਾ, ਟੈਨੇਸੀ ਅਤੇ ਅਰਕਨੈਸਸ ਤੱਕ ਜਿਹੜੇ ਨੇ ਉਹ ਪਹੁੰਚ ਸਕਦੇ ਨੇ। ਤੇ ਬੁੱਧਵਾਰ ਨੂੰ ਮੈਨੀਟੋਬਾ ਨੇ ਐਮਰਜੈਂਸੀ ਜਿਹੜਾ ਦੀ ਸਥਿਤੀ ਦਾ ਐਲਾਨ ਕੀਤਾ, ਕਿਉਂਕਿ ਅੱਗ ਕਾਰਨ ਕਈ ਭਾਈਚਾਰਿਆਂ ਦੇ ਵਿੱਚ ਸਤਾਰਾਂ ਹਜ਼ਾਰ ਲੋਕਾਂ ਨੂੰ ਘਰ ਖਾਲੀ ਕਰਨ ਲਈ ਮਜਬੂਰ ਹੋਣਾ ਪਿਆ। ਕੈਨੇਡਾ ਦਾ ਜੰਗਲੀ ਅੱਗ ਦਾ ਸੀਜ਼ਨ ਮਈ ਤੋਂ ਸਤੰਬਰ ਤੱਕ ਚੱਲਦਾ ਹੈ। ਇਸ ਦਾ ਹੁਣ ਤੱਕ ਦਾ ਸਭ ਤੋਂ ਭੈੜਾ ਜੰਗਲੀ ਅੱਗ ਦਾ ਜਿਹੜਾ ਸੀਜ਼ਨ ਦੋ ਹਜ਼ਾਰ ਤੇਈ ਦੇ ਵਿੱਚ ਸੀ। ਇਸ ਨੇ ਕਈ ਮਹੀਨਿਆਂ ਤੱਕ ਖਤਰਨਾਕ ਧੂੰਏਂ ਦੇ ਨਾਲ ਉੱਤਰੀ ਅਮਰੀਕਾ ਦੇ ਬਹੁਤ ਸਾਰੇ ਹਿੱਸੇ ਨੂੰ ਦਬਾਇਆ। ਪਿਛਲੀਆਂ ਜਿਹੜੀਆਂ ਨੇ ਪਿਛਲੀਆਂ ਗਰਮੀਆਂ ਦੇ ਵਿੱਚ ਕੈਲੀਫੋਰਨੀਆ, ਓਰੇਗਨ, ਐਰੀਜ਼ੋਨਾ, ਵਾਸ਼ਿੰਗਟਨ ਅਤੇ ਹੋਰ ਪੱਛਮੀ ਰਾਜਾਂ ਦੇ ਨਾਲ-ਨਾਲ ਕੈਨੇਡਾ ਦੇ ਵਿੱਚ ਵੀ ਜਿਹੜਾ ਉਹ ਲੱਗੀ ਅੱਗ ਨੇ ਪੱਛਮੀ ਅਮਰੀਕਾ ਦੇ ਖੇਤਰਾਂ ਦੇ ਵਿੱਚ ਅਸਮਾਨ ਨੂੰ ਧੂੰਏਂ ਅਤੇ ਧੂੰਏਂ ਦੇ ਨਾਲ ਭਰ ਦਿੱਤਾ, ਜਿਸ ਦੇ ਕਾਰਨ ਕੁਝ ਪ੍ਰਭਾਵਿਤ ਖੇਤਰਾਂ ਨੂੰ ਹਵਾ ਦੀ ਗੁਣਵੱਤਾ ਸੰਬੰਧੀ ਚੇਤਾਵਨੀਆਂ ਜਿਹੜੀਆਂ ਨੇ ਉਹ ਦੇਣ ਦੀ ਸਲਾਹਾਂ ਦਾ ਐਲਾਨ ਕਰਨਾ ਪਿਆ। ਦੋ ਸਾਲ ਪਹਿਲਾਂ ਕੈਨੇਡਾ ਦੇ ਵਿੱਚ ਜੰਗਲ ਦੀ ਅੱਗ ਤੋਂ ਧੂੰਏਂ ਵਾਲੀ ਹਵਾ ਨੇ ਵੀ ਅਮਰੀਕਾ ਦੇ ਵਿਸ਼ਾਲ ਹਿੱਸਿਆਂ ਨੂੰ ਜਿਹੜਾ ਉਹ ਘੇਰ ਲਿਆ ਸੀ ਅਤੇ ਲੋਕਾਂ ਨੂੰ ਅੰਦਰ ਰਹਿਣ ਦੇ ਲਈ ਚੇਤਾਵਨੀਆਂ ਦਿੱਤੀਆਂ ਸਨ। ਹੈਮਿਲਟਨ ਦੇ ਇੱਕ ਕੂੜੇ ਦੇ ਢੇਰ ਯਾਨੀ ਲੈਂਡਫਿਲ ਦੇ ਵਿੱਚੋਂ ਜਿਹੜੇ ਮਨੁੱਖੀ ਅਵਸ਼ੇਸ਼ ਮਿਲੇ ਨੇ, ਉਹਨਾਂ ਦੇ ਆਧਾਰ ਦੇ ਉੱਤੇ ਪੁਲਿਸ ਦਾ ਸ਼ੱਕ ਹੈ ਕਿ ਇਹ ਹੈਮਿਲਟਨ ਦੀ ਗੁੰਮ ਹੋਈ ਔਰਤ ਸ਼ਾਲਿਨੀ ਸਿੰਘ ਦੇ ਅਵਸ਼ੇਸ਼ ਹੋ ਸਕਦੇ ਨੇ। ਇਸ ਖਬਰ ਨੂੰ ਲੈ ਕੇ ਸਾਰੇ ਕਿਤੇ ਗੱਲਬਾਤ ਇਸ ਵੇਲੇ ਹੋ ਰਹੀ ਹੈ ਤੇ ਵੀਰਵਾਰ ਨੂੰ ਨਿਊਜ਼ ਕਾਨਫਰੰਸ ਦੇ ਦੌਰਾਨ ਪੁਲਿਸ ਨੇ ਕਿਹਾ ਹੈ ਕਿ ਉਹ ਡੀਐਨਏ ਜਾਂਚ ਦੇ ਨਤੀਜੇ ਦੀ ਫਿਲਹਾਲ ਉਡੀਕ ਕਰ ਰਹੇ ਨੇ, ਜਿਸ ਦੇ ਆਉਣ ਦੇ ਵਿੱਚ ਜਿਹੜਾ ਹੈ ਉਹ ਕਈ ਹਫ਼ਤੇ ਲੱਗ ਸਕਦੇ ਨੇ। ਡਿਟੈਕਟਿਵ ਸਾਰਜੈਂਟ ਡੈਰਲ ਰੇਡ ਨੇ ਕਿਹਾ ਹੈ ਕਿ ਜੋ ਅੰਗ ਸਨ ਉਹਨਾਂ ਨੂੰ ਮਿਲੇ ਨੇ, ਉਹ ਉਸ ਇਲਾਕੇ ਤੋਂ ਮਿਲੇ ਨੇ ਜਿੱਥੇ ਇਸ ਕੇਸ ਦੇ ਲਈ ਜਾਂਚ ਕੀਤੀ ਜਾ ਰਹੀ ਸੀ ਤੇ ਇਸ ਲਈ ਉਹ ਉਮੀਦ ਕਰ ਰਹੇ ਨੇ ਕਿ ਸਾਨੂੰ ਉਹੀ ਡੀਐਨਏ ਨਤੀਜੇ ਮਿਲਣਗੇ ਜਿਨ੍ਹਾਂ ਦੀ ਅਸੀਂ ਉਡੀਕ ਕਰ ਰਹੇ ਹਾਂ। ਚਾਲੀ ਸਾਲਾ ਸ਼ਾਲਿਨੀ ਸਿੰਘ ਦੇ ਨਾਲ ਆਖਰੀ ਵਾਰ ਚਾਰ ਦਸੰਬਰ ਨੂੰ ਜਿਹੜੀ ਹੈ ਉਹ ਗੱਲਬਾਤ ਹੋਈ ਸੀ ਤੇ ਹੋਮਿਸਾਈਡ ਯੂਨਿਟ ਨੇ ਇਸ ਮਾਮਲੇ ਦੀ ਜਾਂਚ ਸੰਭਾਲ ਦੇ ਲਈ ਸੀ ਅਤੇ ਪੁਲਿਸ ਨੇ ਫਰਵਰੀ ਦੇ ਵਿੱਚ ਲੈਂਡਫਿਲ ਦੀ ਭਾਲ ਸ਼ੁਰੂ ਕਰ ਦਿੱਤੀ ਸੀ। ਸ਼ਾਲਿਨੀ ਸਿੰਘ ਦੇ ਮਾਪੇ ਅਨੀਤਾ ਤੇ ਦਲੀਪ ਸਿੰਘ ਨੇ ਜਿਹੜਾ ਉਹ ਹੈਮਿਲਟਨ ਨੂੰ ਦੱਸਿਆ ਹੈ ਕਿ ਇੱਕੀ ਮਈ ਨੂੰ ਹੈਮਿਲਟਨ ਪੁਲਿਸ ਉਹਨਾਂ ਦੇ ਬਰਲਿੰਗਟਨ ਓਨਟਾਰੀਓ ਵਾਲੇ ਘਰ ਦੇ ਵਿੱਚ ਜਿਹੜਾ ਉਹ ਆਈ ਅਤੇ ਉਹਨਾਂ ਨੂੰ ਇਹ ਖਬਰ ਦਿੱਤੀ ਕਿ ਉਹਨਾਂ ਨੂੰ ਸ਼ਾਇਦ ਸ਼ਾਲਿਨੀ ਦੇ ਕੁਝ ਅੰਗ ਮਿਲੇ ਨੇ। ਸੋ ਉਹਨਾਂ ਨੇ ਕਿਹਾ ਕਿ ਅਸੀਂ ਇਹ ਸੁਣਨਾ ਚਾਹੁੰਦੇ ਸੀ ਕਿ ਉਹ ਸੁਰੱਖਿਅਤ ਹੈ ਤੇ ਉਹ ਘਰ ਆ ਰਹੀ ਹੈ, ਪਰ ਦੁਖਦਾਈ ਖਬਰ ਉਹਨਾਂ ਵਾਸਤੇ ਇਹ ਪਹੁੰਚੀ ਹੈ। ਅਨੀਤਾ ਜਿਹੜੇ ਕਿ ਉਹਨਾਂ ਦੇ ਮਾਂ ਹੈ, ਉਹਨਾਂ ਨੇ ਕਿਹਾ ਕਿ ਉਹਨਾਂ ਨੇ ਸਾਨੂੰ ਠੀਕ ਠੀਕ ਨਹੀਂ ਦੱਸਿਆ ਕਿ ਉਹਨਾਂ ਨੂੰ ਕੀ ਮਿਲਿਆ ਤੇ ਉਹਨਾਂ ਨੇ ਸਿਰਫ ਇਹ ਕਿਹਾ ਕਿ ਇਹ ਜਾਣਨਾ ਸਾਡੇ ਲਈ ਠੀਕ ਨਹੀਂ ਹੋਵੇਗਾ। ਪੁਲਿਸ ਨੇ ਕਿਹਾ ਹੈ ਕਿ ਇਸ ਪੱਧਰ ਦੀ ਲੈਂਡਫਿਲ ਖੋਜ ਹੋ ਜਿਹੜੀ ਹੈ ਉਹ ਹੈਮਿਲਟਨ ਪੁਲਿਸ ਦੇ ਵੱਲੋਂ ਪਹਿਲੀ ਵਾਰੀ ਕੀਤੀ ਜਾ ਰਹੀ ਹੈ। ਹੁਣ ਇਹ ਜਾਂਚ ਪੰਦਰਵੇਂ ਹਫ਼ਤੇ ਦੇ ਵਿੱਚ ਦਾਖਲ ਹੋ ਚੁੱਕੀ ਹੈ ਤੇ ਹੋਰ ਅੰਗਾਂ ਜਾਂ ਸਬੂਤਾਂ ਦੀ ਭਾਲ ਜਿਹੜੀ ਹੈ ਉਹ ਜਾਰੀ ਰਹੇਗੀ। ਇਸ ਤੇ ਉਹਨਾਂ ਨੇ ਕਿਹਾ ਕਿ ਡੀਐਨਏ ਟੈਸਟਿੰਗ ਦੇ ਨਾਲ ਨਾਲ ਅੰਗਾਂ ਦੀ ਜਾਂਚ ਕੋਰਨਰ ਦੇ ਦਫ਼ਤਰ ਅਤੇ ਫੋਰੈਂਸਿਕ ਮਾਹਰਾਂ ਦੇ ਵੱਲੋਂ ਵੀ ਕੀਤੀ ਜਾ ਰਹੀ ਹੈ। ਅਨੀਤਾ ਨੇ ਰੋਂਦੇ ਹੋਏ ਕਿਹਾ ਕਿ ਉਹਨਾਂ ਨੂੰ ਇਹ ਜਾਣਨ ਤੋਂ ਡਰ ਲੱਗ ਰਿਹਾ ਹੈ ਕਿ ਉਹਦੇ ਨਾਲ ਕੀ ਹੋਇਆ ਹੋਵੇਗਾ, ਪਰ ਸਾਨੂੰ ਇਹ ਜਿਹੜਾ ਹੈ ਉਹ ਜਾਣਨਾ ਪਵੇਗਾ ਕਿ ਵਾਪਰਿਆ ਕੀ ਹੈ, ਤੇ ਉਹਨਾਂ ਨੂੰ ਆਸ ਹੈ ਕਿ ਉਹ ਬਹੁਤ ਜ਼ਿਆਦਾ ਨਹੀਂ ਤੜਪੀ ਹੋਵੇਗੀ ਤੇ ਉਹ ਇਸ ਦੇ ਹੱਕਦਾਰ ਨਹੀਂ ਸੀ, ਉਹ ਤਾਂ ਚੰਗੇ ਦੀ ਹੱਕਦਾਰ ਸੀ, ਇਸ ਦੇ ਨਹੀਂ। ਚਾਰ ਦਸੰਬਰ ਨੂੰ ਸ਼ਾਲਿਨੀ ਸਿੰਘ ਦੇ ਨਾਲ ਆਖਰੀ ਵਾਰ ਸੰਪਰਕ ਕਰਨ ਵਾਲੇ ਪਲਾਂ ਦੇ ਦੌਰਾਨ ਉਹਨਾਂ ਨੇ ਆਪਣੀ ਮਾਂ ਅਨੀਤਾ ਨੂੰ ਫੋਨ ਕੀਤਾ। ਅਨੀਤਾ ਨੇ ਫਰਵਰੀ ਦੇ ਵਿੱਚ ਜਿਹੜਾ ਉਹ ਹੈਮਿਲਟਨ ਨੂੰ ਦੱਸਿਆ ਕਿ ਉਹ ਸਿਰਫ ਇਹੀ ਕਹਿੰਦੀ ਰਹੀ ਕਿ ਮਾਂ, ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ, ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ। ਤੇ ਜਦੋਂ ਉਹਨਾਂ ਨੇ ਪੁੱਛਿਆ ਕਿ ਸ਼ਾਲਿਨੀ ਕੀ ਹੋਇਆ, ਕੀ ਤੂੰ ਠੀਕ ਹੈ, ਤਾਂ ਉਸਨੇ ਅਚਾਨਕ ਹੀ ਫੋਨ ਕੱਟ ਦਿੱਤਾ। ਸ਼ਾਲਿਨੀ ਸਿੰਘ ਦੀ ਗੁੰਮਸ਼ੁਦਗੀ ਮਾਮਲੇ ਦੇ ਵਿੱਚ ਅਨੀਤਾ ਤੇ ਦਲੀਪ ਨੇ ਦੱਸਿਆ ਕਿ ਉਹਨਾਂ ਨੇ ਚਾਰ ਦਸੰਬਰ ਤੋਂ ਬਾਅਦ ਬੇਹੱਦ ਚਿੰਤਤ ਹੋ ਕੇ ਉਸ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤੇ ਉਸ ਨੂੰ ਤੇ ਉਸਦੇ ਬॉयਫ੍ਰੈਂਡ ਨੂੰ ਵਾਰ-ਵਾਰ ਫੋਨ ਕਰਦੇ ਰਹੇ, ਇੱਥੋਂ ਤੱਕ ਕਿ ਹੈਮਿਲਟਨ ਡਾਊਨਟਾਊਨ ਦੇ ਵਿੱਚ ਉਹਨਾਂ ਦੇ ਅਪਾਰਟਮੈਂਟ ਤੱਕ ਵੀ ਗਏ। ਦਸ ਦਸੰਬਰ ਨੂੰ ਉਹਨਾਂ ਨੇ ਪੁਲਿਸ ਦੇ ਕੋਲ ਜਾ ਕੇ ਸ਼ਾਲਿਨੀ ਤੇ ਉਸਦੇ ਬॉयਫ੍ਰੈਂਡ ਦੀ ਗੁੰਮਸ਼ੁਦਗੀ ਦੀ ਰਿਪੋਰਟ ਵੀ ਦਰਜ ਕਰਵਾਈ, ਪਰ ਪੁਲਿਸ ਨੇ ਸ਼ਾਲਿਨੀ ਦੇ ਬॉयਫ੍ਰੈਂਡ ਨੂੰ ਥੋੜੀ ਦੇਰ ਬਾਅਦ ਹੀ ਜਿਹੜਾ ਉਹ ਹੈਲਟਨ ਖੇਤਰ ਦੇ ਵਿੱਚ ਇੱਕ ਰਿਸ਼ਤੇਦਾਰ ਦੇ ਘਰ ਤੋਂ ਲੱਭ ਲਿਆ ਤੇ ਪੁਲਿਸ ਨੇ ਕਿਹਾ ਸੀ ਕਿ ਉਹ ਸਹਿਯੋਗ ਨਹੀਂ ਸੀ ਕਰ ਰਿਹਾ। ਤੇ ਵੀਰਵਾਰ ਨੂੰ ਵੀ ਜਦੋਂ ਪੁੱਛਿਆ ਗਿਆ ਕਿ ਉਹ ਸ਼ੱਕੀ ਹੈ ਜਾਂ ਨਹੀਂ, ਤਾਂ ਜਾਂਚ ਅਧਿਕਾਰੀਆਂ ਨੇ ਇਸ ਤੇ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ। ਹੁਣ ਤੱਕ ਕਿਸੇ ਵੀ ਵਿਅਕਤੀ ਤੇ ਦੋਸ਼ ਨਹੀਂ ਲਾਇਆ ਗਿਆ। ਪੁਲਿਸ ਨੇ ਕਿਹਾ ਕਿ ਕੋਈ ਸਬੂਤ ਨਹੀਂ ਹੈ ਜੋ ਸੰਕੇਤ ਦਿੰਦਾ ਹੋਵੇ ਕਿ ਇਸ ਘਟਨਾ ਦੇ ਵਿੱਚ ਹੋਰ ਲੋਕ ਵੀ ਸ਼ਾਮਿਲ ਸਨ ਜਾਂ ਸ਼ਾਲਿਨੀ ਨੂੰ ਆਪਣੀ ਸੁਰੱਖਿਆ ਦੀ ਚਿੰਤਾ ਸੀ। ਪੁਲਿਸ ਨੇ ਸੈਂਕੜੇ ਘੰਟਿਆਂ ਦੀ ਫੁਟੇਜ ਜਿਹੜੀ ਹੈ ਉਹ ਵੀ ਦੇਖੀ ਹੈ, ਪਰ ਚਾਰ ਦਸੰਬਰ ਤੋਂ ਬਾਅਦ ਸ਼ਾਲਿਨੀ ਆਪਣੇ ਅਪਾਰਟਮੈਂਟ ਤੋਂ ਬਾਹਰ ਨਜ਼ਰ ਨਹੀਂ ਆਈ। ਪੁਲਿਸ ਨੇ ਸ਼ਾਲਿਨੀ ਤੇ ਉਸਦੇ ਬॉयਫ੍ਰੈਂਡ ਦੀਆਂ ਗੱਡੀਆਂ ਤੇ ਅਪਾਰਟਮੈਂਟ ਤੋਂ ਜਿਹੜਾ ਉਹ ਚੀਜ਼ਾਂ ਬਰਾਮਦ ਕੀਤੀਆਂ ਜੋ ਜਾਂਚ ਦੌਰਾਨ ਮਹੱਤਵਪੂਰਨ ਹੋ ਸਕਦੀਆਂ ਨੇ। ਅਨੀਤਾ ਤੇ ਦਲੀਪ ਨੇ ਦੱਸਿਆ ਹੈ ਕਿ ਪੁਲਿਸ ਨੇ ਉਹਨਾਂ ਨੂੰ ਜਾਣਕਾਰੀ ਦਿੱਤੀ ਹੈ ਕਿ ਅਪਾਰਟਮੈਂਟ ਦੀਆਂ ਕੰਧਾਂ ਤੇ ਸ਼ਾਲਿਨੀ ਦਾ ਖੂਨ ਮਿਲਿਆ ਹੈ। ਪੁਲਿਸ ਦਾ ਮੰਨਣਾ ਹੈ ਕਿ ਉਸ ਦੀ ਅਪਾਰਟਮੈਂਟ ਦੇ ਵਿੱਚ ਹੀ ਹੱਤਿਆ ਹੋਈ ਹੋ ਸਕਦੀ ਹੈ ਤੇ ਉਸ ਦਾ ਸਰੀਰ ਇਮਾਰਤ ਦੇ ਗਾਰਬੇਜ ਜਿਹੜਾ ਉਸ ਸਿਸਟਮ ਰਾਹੀਂ ਨਿਕਲ ਗਿਆ ਹੋਵੇ। ਉਸਨੇ ਪਹਿਲਾਂ ਉਸ ਇਮਾਰਤ ਨੂੰ ਕੂੜੇ ਦੇ ਲਈ ਹੈਮਿਲਟਨ ਦੇ ਕੈਨੋਰਾ ਵੈਸਟ ਜਿਹੜਾ ਕੈਨੋਰਾ ਵੈਸਟ ਟਰਾਂਸਫਰ ਸਟੇਸ਼ਨ ਦੀ ਤਲਾਸ਼ ਕੀਤੀ, ਪਰ ਉੱਥੇ ਕੁਝ ਨਹੀਂ ਮਿਲਿਆ ਕਿਉਂਕਿ ਕੂੜਾ ਪਹਿਲਾਂ ਹੀ ਗਲੈਨਬਰੁਕ ਲੈਂਡਫਿਲ ਦੇ ਵਿੱਚ ਭੇਜਿਆ ਜਾ ਚੁੱਕਿਆ ਸੀ। ਫਰਵਰੀ ਤੋਂ ਪੁਲਿਸ ਨੇ ਲੈਂਡਫਿਲ ਦੀ ਖੋਜ ਸ਼ੁਰੂ ਕੀਤੀ। ਇਹ ਖੋਜ ਅਜੇ ਵੀ ਜਾਰੀ ਹੈ। ਇਹ ਖੋਜ ਪੰਜ ਹਜ਼ਾਰ ਕਿਊਬਿਕ ਮੀਟਰ ਦੇ ਵਿੱਚ ਫੈਲੇ ਅਤੇ ਬਰਫ਼ ਦੇ ਗਾਰੇ ਵਾਲੇ ਕੂੜੇ ਦੇ ਢੇਰ ਨੂੰ ਖੰਗਾਲਣ ਵਾਲੀ ਮੁਸ਼ਕਿਲ ਅਤੇ ਵੱਡੀ ਕਾਰਵਾਈ ਬਣੀ ਹੋਈ ਹੈ। ਪਰਿਵਾਰ ਤੇ ਦੋਸਤਾਂ ਦੇ ਅਨੁਸਾਰ ਸ਼ਾਲਿਨੀ ਇੱਕ ਜ਼ਹੀਨ, ਮਿਹਨਤੀ ਅਤੇ ਦਿਆਲੂ ਕੁੜੀ ਸੀ ਤੇ ਉਹ ਹਾਲਟਨ ਖੇਤਰ ਦੇ ਵਿੱਚ ਜਿਹੜਾ ਉਹ ਕੈਨੇਡੀਅਨ ਮੈਂਟਲ ਹੈਲਥ ਐਸੋਸੀਏਸ਼ਨ ਦੇ ਲਈ ਮੈਂਟਲ ਹੈਲਥ ਵਰਕਰ ਦੇ ਵਜੋਂ ਕੰਮ ਕਰ ਰਹੀ ਸੀ ਤੇ ਉਸ ਦਾ ਇੱਕ ਦਿਨ ਆਪਣਾ ਖੁਦ ਦਾ ਕ੍ਰਾਈਸਿਸ ਸੈਂਟਰ ਖੋਲ੍ਹਣ ਦਾ ਜਿਹੜਾ ਉਹ ਸੁਪਨਾ ਸੀਗਾ। ਤੇ ਇਹ Suicide Prevention Community Council of ਹੈਮਿਲਟਨ ਦੇ ਡਾਇਰੈਕਟਰ ਵੀ ਸੀ ਤੇ ਉਹ ਵਲੰਟੀਅਰ ਕੰਮ ਵੀ ਕਰਦੀ ਸੀ ਤੇ ਸਟੈਂਡ ਅਪ ਕਾਮੇਡੀ ਵੀ ਕਰਦੀ ਸੀ। ਸ਼ਾਲਿਨੀ ਦੇ ਮਾਪੇ ਉਸ ਦੇ ਅਵਸ਼ੇਸ਼ਾਂ ਦੀ ਪਛਾਣ ਹੋਣ ਦੀ ਉਡੀਕ ਕਰ ਰਹੇ ਨੇ ਤਾਂ ਜੋ ਉਸ ਦਾ ਅੰਤਮ ਸੰਸਕਾਰ ਕਰ ਸਕਣ ਤੇ ਪਤਾ ਲੱਗ ਸਕੇ ਕਿ ਸੱਚਮੁੱਚ ਉਸ ਦੇ ਨਾਲ ਕੀ ਵਾਪਰਿਆ ਹੈ। ਕੈਨੇਡਾ ਦੇ ਵਿੱਚ ਗੱਡੀ ਲੈਣੀ ਕਿੰਨੀ ਕੁ ਆਸਾਨ ਹੈ? ਖਾਸ ਕਰਕੇ ਜੇ ਇੰਟਰਨੈਸ਼ਨਲ ਸਟੂਡੈਂਟ ਇਹ ਸੋਚਦੇ ਨੇ ਕਿ ਉਹ ਗੱਡੀ ਲੈਣੀ ਚਾਹੁੰਦੇ ਨੇ, ਤਾਂ ਕੀ ਉਹਨਾਂ ਦਾ ਕ੍ਰੈਡਿਟ ਸਕੋਰ ਉਸ ਦੇ ਲਈ ਬਿਹਤਰ ਹੋਣਾ ਚਾਹੀਦਾ ਜਾਂ ਫਿਰ ਬਿਨਾਂ ਕ੍ਰੈਡਿਟ ਸਕੋਰ ਤੋਂ ਵੀ ਉਹ ਗੱਡੀ ਲੈ ਸਕਦੇ ਨੇ? ਆਓ ਜਾਣਦੇ ਹਾਂ ਇਸ ਸੰਬੰਧੀ ਸੁਖੀ ਬਾਠ ਹੋਰਾਂ ਨੇ ਕੀ ਜਾਣਕਾਰੀ ਸਾਂਝੀ ਕੀਤੀ। ਸਤਿ ਸ਼੍ਰੀ ਅਕਾਲ ਜੀ। ਜਦੋਂ ਦੀ ਟੈਰਿਫ ਨੂੰ ਲੈ ਕੇ ਰੌਲਾ ਰੱਪੀ ਪਈ ਹੈ, ਉਦੋਂ ਤੋਂ ਇਹ ਧਿਆਨ ਖਾਸ ਤੌਰ ਦੇ ਉੱਤੇ ਦਿੱਤਾ ਜਾ ਰਿਹਾ ਵੀ ਕਿਹੜੇ-ਕਿਹੜੇ ਬਿਜ਼ਨਸ ਟੈਰਿਫ ਅਨਾਉਂਸ ਹੋਣ ਤੋਂ ਬਾਅਦ ਇਫੈਕਟ ਹੋ ਰਹੇ ਨੇ, ਜਿਹਦੇ ਵਿੱਚ ਕਾਰਾਂ ਦੇ ਬਿਜ਼ਨਸ ਦੇ ਉੱਤੇ ਵੀ ਖਾਸ ਤੌਰ ਦੇ ਉੱਤੇ ਧਿਆਨ ਦਿੱਤਾ ਜਾ ਰਿਹਾ ਸੀਗਾ ਕਿ ਕਾਰਾਂ ਦੀ ਜਿਹੜੀ ਮਾਰਕੀਟ ਹੈ ਕਿ ਉਹਦੇ ਵਿੱਚ ਵੀ ਕਿੰਨੀ ਕੁ ਹਿਲਜੁਲ ਜਿਹੜੀ ਹੈ ਉਹ ਹੋਈ ਹੈ। ਸੋ ਸੁਖੀ ਬਾਠ ਮੋਟਰ ਦੇ ਸੰਸਥਾਪਕ ਸੁਖੀ ਬਾਠ ਜੀ ਇਸ ਵੇਲੇ ਸਾਡੇ ਨਾਲ ਜੁੜੇ ਹੋਏ ਨੇ, ਜਿਹੜੇ ਸਾਨੂੰ ਸਾਰੀ ਇਹ ਚੀਜ਼ ਸਮਝਾਉਣਗੇ ਕਿ ਕਾਰਾਂ ਦੇ ਬਿਜ਼ਨਸ ਦੇ ਵਿੱਚ ਟੈਰਿਫ ਲੱਗਣ ਤੋਂ ਬਾਅਦ ਕਿਵੇਂ ਦੀ ਜਿਹੜੀ ਹੈ ਉਹ ਹਲਚਲ ਪੈਦਾ ਹੋਈ ਹੈ। ਸੁਖੀ ਬਾਠ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਆ ਸਭ ਤੋਂ ਪਹਿਲਾਂ ਸ਼ਹਿਰੀ ਤੁਹਾਨੂੰ ਜੀ ਆਇਆਂ ਨੂੰ ਸੁੱਖੀ ਬਾਠ ਮੋਟਰਸ ਤੇ ਜਿੰਨੇ ਵੀ ਆਪਣੇ ਦੂਰ ਨੇੜੇ ਜਿਹੜੇ ਸਰੋਤੇ ਨੇ, ਸਾਡੇ ਦਰਸ਼ਕ ਨੇ, ਉਹਨਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਜੀ ਸੁਖੀ ਬਾਠ ਜੀ, ਟੈਰਿਫ, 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 ਇਹ ਇੱਕ ਵਰਡ ਨਾ ਇੰਨਾ ਕੁ ਜ਼ਿਆਦਾ ਕੰਨਾਂ ਦੇ ਵਿੱਚ ਪੈਣ ਲੱਗ ਗਿਆ ਵੀ ਆਮ ਲੋਕਾਂ ਨੂੰ ਵੀ ਇਹਦੀ ਸਮਝ ਨਹੀਂ ਆ ਰਹੀ ਵੀ ਪਤਾ ਨਹੀਂ ਟੈਰਿਫ ਕੀ ਸਾਡੇ ਉੱਤੇ ਅਟੈਕ ਹੋ ਚੁੱਕਿਆ ਹੋਇਆ ਹੈ।
ਬਿਲਕੁਲ ਜੀ, ਵੈਸੇ ਇੱਕ ਅਟੈਕ ਹੀ ਹੈ ਅ, ਅਤੇ ਟੈਰਿਫ ਨੇ ਇੱਕ ਜਿਹੜੀ ਦੁਨੀਆ ਹਿਲਾਈ ਪਈ ਵੀ ਕੱਲ੍ਹ ਨੂੰ ਕੀ ਹੋਣਾ, that's the major problem.
ਹੂੰ ਹਾਂਜੀ। ਹੂੰ ਹੂੰ ਜੀ।
ਜਿਹੜੇ ਕਿਸੇ ਪੁਆਇੰਟ ਵੀ ਤੋਂ ਵੀ ਲਾ ਲਓ ਤੁਸੀਂ, ਹਾਊਸਿੰਗ ਦੇ ਵਿੱਚ ਲਾ ਲਓ, ਲੋਕ ਇਨਵੈਸਟਰ ਨੇ ਆ ਉਹ ਕਨਫਿਊਜ਼ ਨੇ ਵੀ ਕੱਲ੍ਹ ਨੂੰ ਕਿਹੜਾ ਬੰਬ ਡਿੱਗਣਾ ਆ।
ਹੂੰ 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 ਹੂੰ
ਕਿਸੇ ਨੇ ਮਨ ਦੇ ਚਲਾਇਆ ਸੀ ਵੀ ਮੈਂ ਇਸ ਸਾਲ ਗੱਡੀ ਲੈਣੀ ਆ, ਉਹ ਕਹਿੰਦਾ, "No, hold it little bit, ਪਤਾ ਨਹੀਂ ਕਿਹੜਾ ਕੱਲ੍ਹ ਨੂੰ ਬੰਬ ਡਿੱਗਣਾ ਹੈ।"
ਜੀ। ਹੂੰ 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 ਹੂੰ
ਜਾਂ ਹੋਰ ਜਿੰਨੀ ਵੀ ਇੰਡਸਟਰੀਜ਼ ਆ ਜਿਨ੍ਹਾਂ ਨੇ ਐਕਸਪੈਂਡ ਕਰਨੇ ਸੀਗੇ, ਜਿਹਦੇ ਵਿੱਚ ਅਸੀਂ ਵੀ ਅਸੀਂ ਵੀ ਇਸ ਬਿਜ਼ਨਸ ਨੂੰ ਐਕਸਪੈਂਡ ਕਰਨ ਦੀ ਬਿਲਕੁਲ ਵਿਉਂਤਬੰਦੀ ਤਿਆਰ ਤੇ ਟੈਂਪਰੇਰੀ ਹੋਲਡ ਤੇ ਪਾਇਆ।
ਹੂੰ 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 ਜੀ। ਹੂੰ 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 ਹੂੰ
ਸੋ ਇਹ ਜਿਹੜਾ ਟੈਰਿਫ ਦਾ ਹੈਗਾ ਕਾਰਾਂ ਦੇ ਉੱਤੇ, ਕਿਉਂਕਿ ਮੇਜਰ ਇੰਡਸਟਰੀ ਹੈ ਔਰ ਉਹਦੇ ਨਾਲ ਦੀ ਨਾਲ ਜਿਹੜਾ ਇੱਕ ਮੇਜਰ ਆਈਟਮ ਹੈ, ਕੋਈ ਇਹ ਨਹੀਂ ਹੈ ਕਿ ਪੰਜ ਸੱਤ ਡਾਲਰ ਦੀ ਕੋਈ ਚੀਜ਼ ਹੈ।
ਹੂੰ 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 ਹੂੰ
ਤੇ ਉਹਦੇ ਨਾਲ ਜਿਹੜੀ ਇੱਕ ਜਿਹੜੀ ਬਾਹਲੀ ਕਨਫਿਊਜ਼ਿੰਗ ਆ ਜਾਂ ਸਾਨੂੰ ਉਹਦਾ ਅਸਰ ਜ਼ਿਆਦਾ ਦਿਖ ਰਿਹਾ ਹੈ ਜਾਂ ਦਿਖੇਗਾ ਆਉਣ ਵਾਲੇ ਟਾਈਮ ਦੇ ਵਿੱਚ, ਉਹ ਇਹ ਸੀਗਾ ਕਿ ਜਿਹੜੀਆਂ ਨਾਰਥ ਅਮਰੀਕਨ ਕਾਰਸ ਨੇ, ਜਿਸ ਤਰ੍ਹਾਂ ਕਿ ਜਨਰਲ ਮੋਟਰ, ਫੋਰਡ, ਕ੍ਰਾਈਸਲਰ, ਇਹ ਸਾਰੀਆਂ ਕਾਰਾਂ ਜਿਹੜੀਆਂ ਮੈਜੋਰਟੀ ਜਿਹੜੀਆਂ ਉਹ ਕੈਨੇਡਾ 'ਚ ਬਣਦੀਆਂ ਸੀ ਤੇ ਉਹਨਾਂ ਦੇ ਕੁਝ ਪਾਰਟ ਅਮਰੀਕਾ 'ਚ ਬਣਦੇ ਸੀ ਤੇ ਕੁਝ ਪਾਰਟ ਉਹ ਥੋੜ੍ਹੇ ਜਿਹਾ ਪਾਰਟ ਉਹ ਹੋਰ ਕੰਟਰੀ ਤੋਂ ਵੀ ਮੰਗਾਉਂਦੇ ਸੀ ਤੇ ਉਹ ਅਸੈਂਬਲ ਕਰਕੇ ਤੇ ਉਹ ਗੱਡੀ ਅੰਡਰ ਫ੍ਰੀ ਟ੍ਰੇਡ ਐਗਰੀਮੈਂਟ ਉਹ ਗੱਡੀ ਬੇਸ਼ੱਕ ਉਹ ਕੈਨੇਡਾ 'ਚ ਰਹਿ ਗਈ ਆ ਤੇ ਬੇਸ਼ੱਕ ਉਹ ਯੂ ਐਸ ਚਲੇ ਗਈ ਆ, ਤੇ ਉਹ ਬੜੀ ਵਧੀਆ ਵਧੀਆ ਸਿਸਟਮ ਚੱਲ ਰਿਹਾ ਸੀਗਾ।
ਜੀ। ਹੂੰ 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 ਜੀ। ਹੂੰ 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 ਜੀ। ਹੂੰ ਹੂੰ ਬਿਲਕੁਲ। ਹੂੰ ਹੂੰ ਹੂੰ
ਤੇ ਹੁਣ ਜਦੋਂ ਇਹ ਟੈਰਿਫ ਦੀ ਗੱਲ ਕਰਦੇ ਆ ਤੇ ਹੁਣ ਮੁਸ਼ਕਲ ਇਹ ਆ ਰਹੀ ਆ ਵੀ ਫੋਰ ਐਗਜ਼ਾਮਪਲ ਕਹ ਲਓ ਪਲਾਂਟ ਤੇ ਆਸ਼ਵਾ 'ਚ ਆ, ਤੇ ਉਹਦੇ ਜਿਹੜੇ ਕੁਝ ਪਾਰਟ ਜਿਹੜੇ ਉਹ ਡਿਟਰੋਇਟ ਤੋਂ ਆਉਣੇ ਆ।
ਹੂੰ ਹੂੰ ਬਿਲਕੁਲ ਹਾਂ।
ਹੁਣ ਉਹ ਪਾਰਟ ਇੱਥੇ ਕਿਹੜੇ ਹਿਸਾਬ ਨਾਲ ਆਉਣੇ, ਉੱਤੇ ਟੈਰਿਫ ਕਿੰਨਾ ਲੱਗਣਾ, ਤੇ ਜਦੋਂ ਗੱਡੀ ਬਣ ਗਈ ਉਹ ਅਮਰੀਕਾ ਜਾਣੀ ਆ, ਉੱਤੇ ਟੈਰਿਫ ਲੱਗਣਾ, ਅਸੀਂ ਕਲੀਅਰਲੀ ਕੋਈ ਵੀ ਆਨਸਰ ਨਹੀਂ ਕਰ ਸਕਦਾ।
ਹੂੰ ਹੂੰ ਓਕੇ
ਇੰਨਾ ਕੁ ਕਨਫਿਊਜ਼ਿੰਗ ਸਿਸਟਮ ਹੈ।
ਜੀ।
ਤੇ ਉੱਦਾਂ ਵੀ ਸ਼ੈਰੀ ਜੀ, ਤੁਸੀਂ ਤੇ ਸਿਆਣੇ ਹੋ, ਜਦੋਂ ਕੋਈ ਵੀ ਜ਼ਿੰਦਗੀ ਦੇ ਵਿੱਚ ਕੋਈ ਚੀਜ਼ ਦਾ ਕਲੀਅਰ ਕੱਟ ਨਾ ਦਿਸੇ, ਕਨਫਿਊਜ਼ਿੰਗ ਹੋਵੇ, ਉਹ ਪਾਜ਼ ਹੋ ਜਾਂਦੀ ਆ।
ਹੂੰ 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 ਬਿਲਕੁਲ।
ਤੇ ਪਾਜ਼ ਦੇ ਨਾਲ ਜਿਹੜੀ ਨੈਗੇਟਿਵਿਟੀ ਆ ਆਪਣੇ ਸਮਾਜ ਦੇ ਵਿੱਚ ਆਬਵੀਅਸ ਆ, ਹੋਣੀ ਆ।
ਹੂੰ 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 ਹੂੰ
ਸੋ ਉਹ ਜਿਹੜੀ ਐਕਟੀਵਿਟੀ ਆ ਤੇ ਉਸ ਨੇ ਕਾਫੀ ਅਸਰ ਆ, ਇੱਕ ਮੋਟੇ ਜਿਹੇ ਹਿਸਾਬ ਨਾਲ ਮੈਂ ਮੈਂ ਕਹਿ ਸਕਦਾ ਕਿ ਹਾਊਸਿੰਗ ਜਿਹੜਾ ਆਪਣੇ ਉੱਤੇ ਕਾਫੀ ਅਸਰ ਹੈ, ਆਪਾਂ ਨੂੰ ਪਤਾ।
ਹੂੰ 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 ਜੀ।
ਤੇ ਕਾਰਾਂ ਦੇ ਬਿਜ਼ਨਸ ਵੀ ਇੱਕ ਤਿਰਛੀ ਜਿਹੀ ਨਜ਼ਰ ਨਾਲ ਮੈਂ ਕਹਾਂ ਕਿ ਸੋਲਾਂ ਤੋਂ ਅਠਾਰਾਂ ਵੀਹ ਪਰਸੈਂਟ ਤੱਕ ਆ ਇਹਦਾ ਅਸਰ ਹੈ, ਪਾਰਟਿਕੂਲਰਲੀ ਨਿਊ ਕਾਰਸ ਤੇ, ਹਨਾ।
ਹੂੰ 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 ਜੀ ਬਿਲਕੁਲ। ਹੂੰ
ਸੋ ਸੋ ਉਹਦਾ ਇਹ ਹੈਗਾ ਆ, ਆਪਾਂ ਇੱਕ ਹੋਰ ਮੈਂ ਇਹਦੇ ਨਾਲ ਐਡ ਕਰ ਦਿੰਦਾ।
ਹੂੰ ਹੂੰ ਹੂੰ
ਹੁਣ ਆਪਾਂ ਕਮਰਸ਼ੀਅਲ ਬਿਜ਼ਨਸ ਕਰਦੇ ਆ, ਟਰੱਕਸ ਜਿਹੜੇ ਨੇ ਉਹ ਟਰੱਕਸ ਇੰਨੇ ਉਹ ਟਰੱਕ ਸਾਡੇ ਕੋਲ ਕੈਨੇਡਾ ਵਿੱਚ ਅਵੇਲੇਬਲ ਨਹੀਂ ਵੀ ਅਸੀਂ ਬਾਹਰੋਂ ਅਮਰੀਕਾ ਤੋਂ ਨਾ ਲੈ ਕੇ ਆਈਏ।
ਹੂੰ ਬਿਲਕੁਲ। ਹੂੰ ਹੂੰ ਹੂੰ
ਹੁਣ ਅਮਰੀਕਾ ਤੋਂ ਕੈਨੇਡਾ ਨੂੰ ਲੈ ਕੇ ਜਦੋਂ ਆਉਂਦੇ ਆ, ਟੈਰਿਫ ਲੱਤ ਵਿੱਚ ਫਸਾਉਣ ਦਾ।
ਹੂੰ ਬਿਲਕੁਲ। ਜੀ।
ਜਿਹਨੂੰ ਹੁਣ ਉਹ ਆਮ ਉਹ ਟਰੱਕ ਜਿਹੜੇ ਨੇ ਡੇਢ ਡੇਢ ਦੋ ਦੋ ਲੱਖ ਦੇ ਟਰੱਕ ਨੇ, ਤੇ ਜਦੋਂ ਅਸੀਂ ਪੱਚੀ ਪਰਸੈਂਟ ਦੀ ਵੀ ਗੱਲ ਕਰਦੇ ਹਾਂ, ਵੀ ਇੱਕ ਤਰ੍ਹਾਂ ਵੀ ਤੇ ਇਹ ਕਿਹਾ ਵੀ ਪੱਚੀ ਪਰਸੈਂਟ ਪ੍ਰਾਈਸ ਇਨਕਰੀਜ਼ ਹੋ ਗਈ।
ਹੂੰ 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 ਬਿਲਕੁਲ ਬਿਲਕੁਲ।
ਜੇ ਤੇ ਛੋਟੀ ਕੋਈ ਚੀਜ਼ ਹੈ, ਚਲੋ ਵੀ can observe that, ਤੇ ਜੇ ਦੋ ਲੱਖ ਦੀ ਕੋਈ ਚੀਜ਼ ਆ ਤੇ ਉੱਤੇ ਪੰਜਾਹ ਹਜ਼ਾਰ ਟੈਰਿਫ ਲੱਗ ਗਿਆ, ਆ ਪੇ ਕਿਹਨੇ ਕਰਨਾ ਹੈ?
ਹੂੰ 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 ਬਿਲਕੁਲ।
ਕਲਾਇੰਟਸ ਨੇ, you know ਸੋ ਇਸ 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 ਕਾਫੀ ਹਲਚਲ ਆ ਜਿਸ ਤਰ੍ਹਾਂ।
ਕਲਾਇੰਟਸ ਨੇ ਜੀ। ਹੂੰ ਬਿਲਕੁਲ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਿਹਾ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਤੁਹਾਡੇ ਲਈ ਖਬਰ ਲੈ ਕੇ ਹਾਜ਼ਰ ਹੋ ਰਿਹਾ। ਖਬਰ ਇਹ ਹੈ ਕਿ ਪਿਛਲੇ ਕਾਫੀ ਸਮੇਂ ਤੋਂ, ਕਹਿ ਲਓ ਆਲਮੋਸਟ ਸਾਲ ਹੋ ਗਿਆ, ਜਦੋਂ ਤੋਂ ਐਨਡੀਪੀ ਪਾਰਟੀ ਦੀ ਵਾਗਡੋਰ ਜਿਹੜੀ ਸੀਗੀ ਨਾਹੀਦ ਨੈਂਸ਼ੀ ਹੋਰਾਂ ਨੇ ਸਾਂਭੀ ਸੀ, ਔਰ ਉਸ ਤੋਂ ਬਾਅਦ ਦੇ ਵਿੱਚ ਉਹ ਉਡੀਕ ਕਰ ਰਹੇ ਸੀ ਵੀ ਕਦੋਂ ਕੋਈ ਨਾ ਕੋਈ ਜਿਹੜੀ ਆ ਬਾਈ ਇਲੈਕਸ਼ਨ ਕਾਲ ਕੀਤੀ ਜਾਵੇ ਪ੍ਰੀਮੀਅਰ ਵੱਲੋਂ। ਉਹ ਹੁਣ ਜੀ ਜਾ ਕੇ ਤਿੰਨ ਬਾਈ ਇਲੈਕਸ਼ਨਸ ਨੇ ਜਿਹੜੀਆਂ ਕਾਲ ਕੀਤੀਆਂ ਗਈਆਂ ਨੇ। ਦੋ ਤੇ ਐਡਮਿੰਟਨ ਵਿੱਚ ਆ, ਇੱਕ ਸਟ੍ਰੈਥਕੋਨਾ ਵਿੱਚ ਹੈ, ਐਡਮਿੰਟਨ ਸਟ੍ਰੈਥਕੋਨਾ ਦੀ ਰਾਈਡਿੰਗ, ਜਿਹਦੇ ਵਿੱਚੋਂ ਜਿਹੜੀ ਪੁਰਾਣੀ ਪ੍ਰੀਮੀਅਰ ਸੀ ਐਨਡੀਪੀ ਦੀ, ਜਿਹਨੇ ਰਿਜ਼ਾਈਨ ਕੀਤਾ ਸੀਗਾ ਪਾਰਟੀ ਤੋਂ ਔਰ ਨਾਲ ਦੇ ਨਾਲ ਲੀਡਰਸ਼ਿਪ ਛੱਡ ਗਏ ਸੀਗੇ ਉਹ, ਉਹਨਾਂ ਤੋਂ ਬਾਅਦ ਜਿਹੜਾ ਜੀ ਉਹ ਖਾਲੀ ਆ, ਉੱਥੋਂ ਹਜੇ ਤਾਈਂ ਕੋਈ ਕੈਂਡੀਡੇਟ ਨਹੀਂ ਸੀ ਆਇਆ। ਤੇ ਦੂਸਰੀ ਤਿੰਨ ਵਾਰੀ ਬਣ ਚੁੱਕੇ ਐਮ ਐਲ ਏ ਰੋਡ ਲਾਇਓਲਾ ਹੋਰੀ, ਜਿਹੜੇ ਐਨ ਡੀ ਪੀ ਦੇ ਹੀ ਐਮ ਐਲ ਏ ਸੀਗੇ, ਉਹ ਫੈਡਰਲ ਪੋਲਿਟਿਕਸ ਵਿੱਚ ਐਤਕੀ ਜਾਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਸੀਗੀ, ਪਰ ਉਹਨਾਂ ਨੂੰ ਆਪਣੀ ਪਾਰਟੀ ਤੋਂ ਪਹਿਲਾਂ ਰਿਜ਼ਾਈਨ ਕਰਕੇ ਤੇ ਲਿਬਰਲ ਪਾਰਟੀ ਲਈ ਉਹਨਾਂ ਨੇ ਰਨ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਕਾਮਯਾਬ ਨਹੀਂ ਸੀ ਹੋਏ। ਪਰ ਉਹਨਾਂ ਦੀ ਉਹ ਜਿਹੜੀ ਸੀਟ ਆ, ਉਹ ਖਾਲੀ ਹੋਈ ਆ ਐਡਮਿੰਟਨ ਐਲਰਸਲੀ। ਔਰ ਤੀਸਰੀ ਸੀਟ ਇੱਕ ਖਾਲੀ ਹੋਈ ਹੈ ਜੀ, ਜਿੱਥੋਂ ਨੇਥਨ ਕੂਪਰ, ਜਿਹੜੇ ਸਪੀਕਰ ਸੀਗੇ ਅਲਬਰਟਾ ਦੇ, ਉਹਨਾਂ ਨੂੰ ਇੱਕ ਅਹੁਦਾ ਦੇ ਕੇ ਅਮਰੀਕਾ ਭੇਜ ਦਿੱਤਾ ਗਿਆ ਪ੍ਰੀਮੀਅਰ ਵੱਲੋਂ, ਔਰ ਉਹ ਵੀ ਉਹਨਾਂ ਦੀ ਸੀਟ ਜਿਹੜੀ ਜੀ ਓਲਡਸਬਰੀ, ਮਾਫੀ ਚਾਹੁੰਦਾ, ਓਲਡਸ ਡਿਡਸਬਰੀ ਥ੍ਰੀ ਹਿਲਸ ਦੀ ਸੀਟ ਆ ਜਿਹੜੀ ਖਾਲੀ ਹੋਈ ਆ। ਹੁਣ ਉਹਨਾਂ ਤਿੰਨਾਂ ਸੀਟਾਂ ਦੇ ਉੱਤੇ ਜਿਹੜੀ ਜੀ ਕੈਂਡੀਡੇਟ ਆ, ਦੋਨੋਂ ਪਾਰਟੀਆਂ ਜਿਹੜੀਆਂ ਖੜੇ ਕਰ ਰਹੇ ਨੇ। ਨਾਹੀਦ ਨੈਂਸੀ ਹੋਰੀ ਐਡਮਿੰਟਨ ਸਟ੍ਰੈਥਕੋਨਾ ਵਾਲੀ ਕੰਸਟੀਚੁਐਂਸੀ ਤੋਂ ਇਲੈਕਸ਼ਨ ਲੜਨਗੇ, ਜਿੱਥੇ ਉੱਨੀ ਸੌ ਛਿਆਸੀ ਤੋਂ ਲੈ ਕੇ ਐਨ ਡੀ ਪੀ ਉੱਥੋਂ ਜਿੱਤਦੀ ਆ ਰਹੀ ਹੈ। ਔਰ ਉਹਨਾਂ ਦੇ ਮੁਕਾਬਲੇ ਤੇ ਯੂ ਸੀ ਪੀ ਪਾਰਟੀ ਵੱਲੋਂ ਇੱਕ ਜਿਹੜੇ ਕਮਿਊਨੀਕੇਸ਼ਨ ਐਕਸਪਰਟ ਆ ਬੀਬੀ, ਉਹਨੂੰ ਲਾਇਆ ਜਾ ਰਿਹਾ, ਮਿਸ ਕਰਾਊਚ ਨੂੰ। ਉਹ ਕਮਿਊਨੀਕੇਸ਼ਨ ਪ੍ਰੋਫੈਸ਼ਨਲ ਆ ਔਰ ਉਹ ਪਬਲਿਕ ਸਰਵਿਸ ਵਿੱਚ ਉਹਨਾਂ ਨੇ ਕੰਮ ਕਾਰ ਕੀਤਾ, ਔਰ ਪ੍ਰੀਮੀਅਰ ਦਾ ਕਹਿਣਾ ਕਿ ਸਾਡੇ ਕੈਂਡੀਡੇਟ ਪੂਰੇ ਸਟਰੋਂਗ ਨੇ ਔਰ ਉਹ ਲੋਕਾਂ ਲਈ ਕੰਮ ਕਰਨ ਨੂੰ ਤਿਆਰ ਨੇ। ਔਰ ਜਿਹੜੇ ਐਨ ਡੀ ਪੀ ਵਾਲੇ ਆ ਜੀ, ਉਹ ਨਾਹਿਦ ਨੈਂਸੀ ਹੋਰੀ ਹੋ ਗਏ। ਅੱਛਾ, ਜਿਹੜੀ ਹੈਗੀ ਆ ਐਡਮਿੰਟਨ ਐਲਰਸਲੀ ਦੀ ਸੀਟ, ਉਹਦੇ ਵਿੱਚ ਗੁਰਤੇਜ ਸਿੰਘ ਬਰਾੜ, ਜਿਨ੍ਹਾਂ ਨੇ ਨੋਮੀਨੇਸ਼ਨ ਵਿਨ ਕੀਤੀ ਹੈ ਐਨ ਡੀ ਪੀ ਦੀ, ਉਹਨਾਂ ਦੇ ਨਾਹਿਦ ਨੈਂਸੀ ਹੋਰਾਂ ਵੱਲੋਂ ਇਹ ਕਿਹਾ ਗਿਆ ਕਿ ਉਹਨਾਂ ਦੇ ਕਮਿਊਨਿਟੀ ਦੇ ਵਿੱਚ ਬੜੇ ਸਟਰੋਂਗ ਰੂਟਸ ਨੇ ਔਰ ਉਹ ਐਨ ਡੀ ਪੀ ਦੀ ਜਿਹੜੀ ਸੀਟ ਹੈ ਜੀ, ਉਹ ਉੱਥੋਂ ਵਿਨ ਕਰਨ ਦੀ ਕੋਸ਼ਿਸ਼ ਕਰਨਗੇ। ਔਰ ਦੂਸਰੇ ਪਾਸੇ ਯੂ ਸੀ ਪੀ ਦੇ ਜਿਹੜੇ ਕੈਂਡੀਡੇਟ ਨੇ, ਉਹ ਨੇ ਨਰੇਸ਼ ਭਾਰਦਵਾਜ ਹੋਰੀ। ਨਰੇਸ਼ ਭਾਰਦਵਾਜ ਹੋਰੀ ਪਹਿਲਾਂ ਵੀ ਐਮ ਐਲ ਏ ਰਹੇ ਸੀਗੇ ਜੀ, ਔਰ ਉਹਦੇ ਬਾਅਦ ਦੇ ਵਿੱਚ ਉਹਨਾਂ ਨੂੰ ਮਿਨਿਸਟਰ ਵੀ ਬਣਾਇਆ ਗਿਆ ਸੀ, ਸਹਾਇਕ minister for the people with disabilities ਵਾਲਿਆਂ ਲਈ। ਪਰ ਇਹ ਬਾਅਦ ਵਿੱਚ ਛੱਡ ਗਏ ਸੀ, ਜਦੋਂ ਇਹਨਾਂ ਸਿਰ ਇਲਜ਼ਾਮ ਲੱਗੇ ਸੀਗੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਵੀ ਇਹਨਾਂ ਨੇ ਦੂਸਰੇ ਕੈਂਡੀਡੇਟ ਨੂੰ ਕੋਈ ਪੈਸਾ ਧੇਲਾ ਦੇ ਕੇ ਮਤਲਬ ਆਪਣੇ ਅਗੇਂਸਟ ਰਨ ਕਰਨ ਲਈ ਉਹਨੂੰ ਕਿਹਾ ਸੀ ਵੀ ਤੂੰ ਬਹਿ ਜਾ। ਸੋ ਉਹ ਇਸ ਤਰ੍ਹਾਂ ਦੀ ਗੱਲ ਹੋਈ ਸੀ, ਪਰ ਉਹਦੀ ਸਾਰੀ ਛਾਣਬੀਣ ਕੀਤੀ ਗਈ, ਪੁਲਿਸ ਨੇ ਵੀ ਆਪਣੀ ਫਾਈਲ ਕਲੋਜ਼ ਕਰ ਦਿੱਤੀ ਔਰ ਦੂਸਰੇ ਪਾਸੇ ਪਾਰਟੀ ਨੇ ਵੀ ਆਪਣੀ ਫਾਈਲ ਕਲੋਜ਼ ਕਰਤੀ, ਉਹਨਾਂ ਨੂੰ ਕੁਝ ਨਹੀਂ ਉਹਦੇ ਚੋਂ ਮਿਲਿਆ। ਸੋ ਉਹ ਉਸ ਜਗ੍ਹਾ ਤੋਂ ਜੀ ਰਨ ਕਰਨਗੇ ਜਿਹੜੀ ਯੂ ਸੀ ਪੀ ਪਾਰਟੀ ਦੇ ਕੈਂਡੀਡੇਟ ਦੇ ਤੌਰ ਤੇ। ਉਹਨਾਂ ਨੇ ਵੀ ਅਜ਼ਮਾਈ ਕੀਤੀ ਸੀਗੀ ਫੈਡਰਲ ਪੋਲਿਟਿਕਸ 'ਚ ਜਾਣ ਦੀ, ਪਰ ਉਹਦੇ ਵਿੱਚ ਉਹ ਕਾਮਯਾਬ ਨਹੀਂ ਹੋ ਸਕੇ ਸੀ ਆ ਪਿਛਲੀਆਂ ਇਲੈਕਸ਼ਨਾਂ ਦੇ ਵਿੱਚ। ਔਰ ਤੀਸਰੀ ਜਿਹੜੀ ਇਲੈਕਸ਼ਨ ਹੋਣ ਜਾ ਰਹੀ ਆ ਓਲਡਸ ਡਿਡਸਬਰੀ ਥ੍ਰੀ ਹਿਲਸ ਤੋਂ, ਉੱਥੇ ਇੰਟਰਸਟਿੰਗ ਗੱਲ ਇਹ ਹੋ ਰਹੀ ਹੈ ਜੀ ਵੀ ਜਿਹੜੇ ਇੱਕ ਨਵੀਂ party Republican Party of Alberta, ਉਹ ਆਪਣਾ ਕੈਂਡੀਡੇਟ ਉੱਥੋਂ ਖੜਾ ਕਰ ਰਹੇ ਨੇ ਜੀ, ਔਰ ਉਹਨਾਂ ਨੂੰ ਪੂਰੀ ਆਸ ਹੈ ਵੀ ਅਸੀਂ ਇਹ ਜਿਹੜੀ ਸੀਟ ਆ ਉਹ ਜਿੱਤਾਂਗੇ। ਉਹ ਕਹਿੰਦੇ ਜੇ ਜਿੱਤਾਂਗੇ ਨਹੀਂ ਤੇ ਸਾਡੇ ਵਿੱਚ ਪੂਰਾ ਮੋਮੈਂਟਮ ਬਣਿਆ ਹੋਇਆ, ਜਿਹੜਾ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਅਲਬਰਟਾ ਦੇ ਵਿੱਚ ਇਹ ਚੀਜ਼ ਬੜੀ ਖਾਸ ਤੌਰ ਤੇ ਵੀ ਜਿਹੜਾ ਸੈਪਰੇਟਿਸਟ ਮੂਵਮੈਂਟ ਜਿਹੜੀ ਚੱਲ ਰਹੀ ਆ ਵੀ ਉਹ ਬੜੀ ਸਟਰੋਂਗ ਹੈਗੀ ਆ। ਔਰ ਦੂਸਰੀਆਂ ਦੋਨੋਂ ਪਾਰਟੀਆਂ, ਯੂ ਸੀ ਪੀ ਪਾਰਟੀ ਨੇ ਆਪਣਾ ਕੈਂਡੀਡੇਟ ਖੜਾ ਕਰ ਦਿੱਤਾ, ਪਰ ਐਨ ਡੀ ਪੀ ਨੇ ਆਪਣਾ ਕੈਂਡੀਡੇਟ ਉੱਥੋਂ ਅਨਾਉਂਸ ਨਹੀਂ ਕੀਤਾ, ਉਹਦੀ ਇੰਤਜ਼ਾਰ ਕੀਤੀ ਜਾ ਰਹੀ। ਉਹ ਕਹਿੰਦੇ ਹਫ਼ਤੇ ਦੇ ਅੰਦਰ ਅੰਦਰ ਅਸੀਂ ਉੱਥੋਂ ਕੈਂਡੀਡੇਟ ਜਿਹੜਾ ਜੀ ਉਹ ਨੋਮੀਨੇਟ ਕਰ ਦਿਆਂਗੇ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।